ਧੁਲੇਤਾ ਵਿਖੇ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਦੇ ਨਾਲ ਚਾਰਦੀਵਾਰੀ ਢਾਉਣ ਦੇ ਸਬੰਧ ਵਿੱਚ ਅੱਜ ਬਸਪਾ ਵੱਲੋਂ ਦੁਆਬੇ ਦੀ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਬਸਪਾ ਪੰਜਾਬ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਤੇ ਐਮਐਲਏ ਨਛੱਤਰਪਾਲ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਮੀਟਿੰਗ ਨੂੰ ਬਲਵਿੰਦਰ ਕੁਮਾਰ ਐਡਵੋਕੇਟ, ਜਗਦੀਸ਼ ਸ਼ੇਰਪੁਰੀ, ਗੁਰਮੇਲ ਚੁੰਬਰ, ਚੌਧਰੀ ਗੁਰਨਾਮ ਸਿੰਘ, ਤੀਰਥ ਰਾਜਪੁਰਾ, ਪ੍ਰਵੀਨ ਬੰਗਾ, ਲਾਲ ਚੰਦ ਔਜਲਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਜੋ ਧੁਲੇਤਾ ਪਿੰਡ ਵਿੱਚ ਪੁਲਿਸ ਪ੍ਰਸ਼ਾਸਨ ਨੇ ਦਲਿਤਾਂ ਨਾਲ ਧੱਕਾ ਕੀਤਾ, ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਬਸਪਾ ਪੰਜਾਬ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਤੇ ਐਮਐਲਏ ਨਛੱਤਰਪਾਲ ਨੇ ਕਿਹਾ ਕਿ ਧੁਲੇਤਾ ਵਿੱਚ ਗੁਰੂ ਰਵਿਦਾਸ ਕਮਿਊਨਿਟੀ ਹਾਲ ਹਰ ਹਾਲ 'ਚ ਬਣਾਇਆ ਜਾਵੇਗਾ। ਪਿੰਡ ਵਾਸੀ ਵੀ ਚਾਹੁੰਦੇ ਹਨ ਉੱਥੇ ਕਮਿਊਨਿਟੀ ਹਾਲ ਬਣੇ, ਜਦੋਂ ਕਿ ਸਰਪੰਚ ਵੱਲੋਂ ਮਤਾ ਪਾਸ ਕੀਤਾ ਗਿਆ ਹੈ ਤੇ ਫਰਦ ਵਿੱਚ ਵੀ ਗੁਰਦੁਆਰਾ ਸਾਹਿਬ ਦਾ ਨਾਮ ਬੋਲਦਾ ਹੈ। ਉਹਨਾਂ ਕਿਹਾ ਕਿ ਉਨੱਤੀ ਅਗਸਤ ਨੂੰ ਜ਼ਿਲ੍ਹਿਆਂ ਵਿੱਚ ਡੀਸੀ ਨੂੰ ਮੰਗ ਪੱਤਰ ਦਿੱਤਾ ਜਾਵੇਗਾ ਤੇ ਸੱਤ ਸਤੰਬਰ ਨੂੰ ਗੁਰਾਇਆਂ ਵਿਖੇ ਵਿਸ਼ਾਲ ਰੈਲੀ ਕੀਤੀ ਜਾਵੇਗੀ। ਇਸ ਮੌਕੇ ਖੁਸ਼ੀ ਰਾਮ, ਸੁਖਵਿੰਦਰ ਬਿੱਟੂ, ਸੁਸ਼ੀਲ ਬਿਰਦੀ, ਜਸਵਿੰਦਰ ਚੱਲੀ, ਜਗਦੀਸ਼ ਦੀਸ਼ਾ, ਬਲਵਿੰਦਰ ਬਿੱਟਾ ਲੁਧਿਆਣਾ, ਲੇਖਰਾਜ ਜਮਾਲਪੁਰੀ, ਦਲਜੀਤ ਰਾਏ, ਸੁਖਦੇਵ ਬਿੱਟਾ, ਮਹਿੰਦਰਪਾਲ ਤੇਹਿੰਗ, ਰਾਮ ਸਰੂਪ ਚੰਬਾ, ਬੁੱਧ ਪ੍ਰਕਾਸ਼, ਵਿਜੇ ਯਾਦਵ, ਸਲਵਿੰਦਰ ਕੁਮਾਰ, ਤੇਜਪਾਲ ਬਸਰਾ, ਰਾਮ ਮੂਰਤੀ ਖੇੜਾ, ਚਿਰੰਜੀ ਲਾਲ ਗੋਗਾ ਕੌਂਸਲਰ, ਦਲਬੀਰ ਸਿੰਘ ਬਿਲਗਾ ਤੋਂ ਇਲਾਵਾ ਵੱਖ-ਵੱਖ ਵਿਧਾਨ ਸਭਾ ਦੇ ਆਗੂ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਕੀਤੀ ਆ ਧੁਲੇਤਾ ਮਾਮਲੇ ਸੰਬੰਧ ਵਿੱਚ ਕੀ ਫੈਸਲਾ ਹੋਇਆ?
ਸਭ ਤੋਂ ਪਹਿਲਾਂ ਬਹੁਜਨ ਸਮਾਜ ਪਾਰਟੀ ਨੇ ਇਹ ਫੈਸਲਾ ਕੀਤਾ ਕਿ ਆ ਮਤਾ ਜਿਹੜਾ ਪੰਚਾਇਤ ਨੇ ਪਿੰਡ ਦੀ ਨੇ ਪਾਇਆ ਸੀ ਦਸ ਚਾਰ ਦੋ ਹਜ਼ਾਰ ਪੱਚੀ ਨੂੰ, ਜਿਸ ਮਤੇ ਦੇ ਵਿੱਚ ਇਹ ਕਿਹਾ ਗਿਆ ਕਿ ਉੱਥੇ ਗੁਰੂ ਰਵਿਦਾਸ ਜੀ ਦੀ ਯਾਦ ਦੇ ਵਿੱਚ ਕਮਿਊਨਿਟੀ ਹਾਲ ਬਣਾਉਣਾ, ਤੇ ਪੰਜਾਬ ਸਰਕਾਰ ਹੁਣ ਦੀਵਾਰਾਂ ਤੋੜ ਕੇ ਕਹਿੰਦੀ ਆ, ਪੰਜਾਬ ਸਰਕਾਰ ਇਹਦਾ ਜਸਟੀਫਾਈ ਕਰਦੀ ਹੈ ਕਿ ਮਤਾ ਪ੍ਰਵਾਨ ਨਹੀਂ ਹੋਇਆ, ਤੇ ਸਰਕਾਰ ਸਾਨੂੰ ਦੱਸੇ ਇਸ ਮਤੇ 'ਚ ਕਮੀ ਕਿਆ ਹੈ, ਕਿਉਂ ਪ੍ਰਵਾਨ ਨਹੀਂ ਹੋਇਆ। ਸਰਕਾਰ ਦੀ ਨੀਅਤ ਵਿੱਚ ਕਮੀ ਹੈ। ਸਰਕਾਰ ਗੁਰੂ ਰਵਿਦਾਸ ਜੀ ਦੀ ਸੋਚ ਨੂੰ ਨਫ਼ਰਤ ਕਰਦੀ ਹੈ। ਸਰਕਾਰ ਦੇ ਅੰਦਰ ਗੁਰੂ ਰਵਿਦਾਸ ਜੀ ਲਈ ਆਦਰ ਸਤਿਕਾਰ ਨਹੀਂ ਹੈ। ਇਸ ਕਰਕੇ ਗੁਰੂ ਰਵਿਦਾਸ ਜੀ ਦੀ ਯਾਦ 'ਚ ਜਿਹੜਾ ਕਮਿਊਨਿਟੀ ਹਾਲ ਬਣਨਾ, ਉਸ ਜਗ੍ਹਾ ਤੇ ਜਿਹੜੀ ਚਾਰ ਦੀਵਾਰੀ ਹੋਈ, ਉਹਨੂੰ ਸਰਕਾਰ ਨੇ ਹਮਲਾ ਕਰਕੇ ਤੁੜਵਾਇਆ ਔਰ ਸੰਗਤਾਂ ਤੇ ਜ਼ੁਲਮ ਕੀਤਾ। ਤੋਂ ਬਹੁਜਨ ਸਮਾਜ ਪਾਰਟੀ ਔਰ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਅੱਜ ਸਾਰਿਆਂ ਨੇ ਫਿਰ ਸਰਬਸੰਮਤੀ ਨਾਲ ਪੂਰੀ ਸੰਗਤ ਨੇ ਇਸ ਮਤੇ ਤੇ ਮੋਹਰ ਲਾਈ ਹੈ, ਜਿਹੜਾ ਕਿ ਪਹਿਲਾਂ ਹੀ ਦਸ ਚਾਰ ਦੋ ਹਜ਼ਾਰ ਪੱਚੀ ਨੂੰ ਪਾਸ ਹੋ ਚੁੱਕਾ ਹੈ। ਤੋਂ ਅਸੀਂ ਇਹ ਚਾਹੁੰਦੇ ਕਿ ਇਸ ਮਤੇ ਦੇ ਮੁਤਾਬਕ ਉਹ ਜਗ੍ਹਾ ਗੁਰੂ ਘਰ ਦੀ ਹੈ ਔਰ ਗੁਰੂ ਘਰ ਦੀ ਜਗ੍ਹਾ ਤੋਂ ਚਾਰ ਦੀਵਾਰੀ ਸਰਕਾਰ ਨੇ ਤੋੜ ਕੇ ਇਹ ਬੜਾ ਬੱਜਰ ਗੁਨਾਹ ਕੀਤਾ। ਸਰਕਾਰ ਜਨਤਕ ਤੌਰ ਤੇ ਇਹਦੇ ਲਈ ਮਾਫੀ ਮੰਗੇ। ਡਿਪਟੀ ਕਮਿਸ਼ਨਰ ਜ਼ਿਲ੍ਹੇ ਦਾ ਔਰ ਐਸਐਸਪੀ ਉਹਨਾਂ ਨੂੰ ਜ਼ਿੰਮੇਵਾਰ ਮੰਨ ਕੇ ਉਹਨਾਂ ਦਾ ਇੱਥੋਂ ਉਹਨਾਂ ਨੂੰ ਚਲਦੇ ਕੀਤਾ ਜਾਵੇ, ਉਹਨਾਂ ਵਿਰੁੱਧ ਵਿਭਾਗੀ ਪੜਤਾਲ ਸ਼ੁਰੂ ਕੀਤੀ ਜਾਵੇ ਕਿ ਇਹਨਾਂ ਦੀ ਮਨਸ਼ਾ ਕਿਆ ਸੀ, ਕਿਉਂ ਇਹਨਾਂ ਨੇ ਕੌਮ ਦੀਆਂ ਭਾਵਨਾਵਾਂ ਨੂੰ ਸੱਟ ਮਾਰੀ ਹੈ, ਔਰ ਸਰਕਾਰ ਉੱਥੇ ਫਿਰ ਮੁੜ ਕੇ ਚਾਰ ਦੀਵਾਰੀ ਬਣਾਵੇ। ਅਸੀਂ ਫੈਸਲਾ ਕੀਤਾ ਕਿ ਉਨੱਤੀ ਤਰੀਕ ਨੂੰ ਅਸੀਂ ਜਲੰਧਰ ਤੋਂ ਇਲਾਵਾ ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਮੈਮੋਰੰਡਮ ਦਊਗੀ ਔਰ ਉਸ ਤੋਂ ਬਾਅਦ ਸੱਤ ਤਰੀਕ ਨੂੰ ਗੁਰਾਇਆਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੁਆਬੇ ਦੀ ਬੜੀ ਰੈਲੀ ਕਰੂਗੀ। ਔਰ ਅਸੀਂ ਚਾਹਾਂਗੇ ਕਿ ਸਰਕਾਰ ਸਾਨੂੰ ਅੰਦੋਲਨ ਦੇ ਰਾਹ ਪੈਣ ਲਈ ਮਜਬੂਰ ਨਾ ਕਰੇ। ਅੱਜ ਜਿਹੜੀ ਮੀਟਿੰਗ ਆ ਪੰਜ ਵਜੇ, ਉਹਦੇ ਵਿੱਚ ਆਪਣੀ ਗਲਤੀ ਸੁਧਾਰਨ ਦਾ ਸੰਗਤਾਂ ਨੂੰ ਸੁਨੇਹਾ ਦੇ।
ਇੱਕ ਤੁਸੀਂ ਫਰਦ ਦਾ ਵੀ ਜ਼ਿਕਰ ਕੀਤਾ ਸੀਗਾ।
ਹਾਂ, ਫਰਦ ਦੇ ਵਿੱਚ ਬੀਐਸ ਦੇਖੋ, ਆਹ ਫਰਦ ਵਾ, ਇਹਦੇ ਵਿੱਚ
ਸਤਵੰਜਾ ਤਰਤਾਲੀ ਟਰੈਕ।
ਜਿਹੜਾ ਨੰਬਰ ਵਾ ਸਤਵੰਜਾ ਬਟਾ ਤਰਤਾਲੀ, ਆਹ ਦੇਖੋ, ਆਹ ਦੇਖੋ, ਇਹਦੇ ਵਿੱਚ ਲਿਖਿਆ ਹੈ ਮਕਬੂਜਾ ਅਧਰਮੀਆਂ, ਮਕਬੂਜਾ ਅਧਰਮੀਆਂ। ਆਹ ਦੇਖੋ, ਥੱਲੇ ਗੁਰਦੁਆਰਾ ਲਿਖਿਆ ਹੈ, ਗੁਰਦੁਆਰਾ ਸਾਹਿਬ। ਤਾਂ ਫਿਰ ਦਿੱਕਤ ਕਿਆ ਹੈ ਸਰਕਾਰ ਨੂੰ? ਮਤਾ ਵੀ ਗੁਰਦੁਆਰਾ ਸਾਹਿਬ ਦੀ ਪ੍ਰੋੜਤਾ ਕਰਦਾ, ਫਰਦ ਵੀ ਗੁਰਦੁਆਰਾ ਸਾਹਿਬ ਦੀ ਪ੍ਰੋੜਤਾ ਕਰਦੀ ਹੈ। ਇਹ ਮੁੱਖ ਮੰਤਰੀ ਸਾਹਿਬ ਨੂੰ ਕੀ ਦਿੱਕਤ ਆ? ਜ਼ਿਲ੍ਹੇ ਦੇ ਡੀਸੀ ਨੂੰ ਕੀ ਦਿੱਕਤ ਆ? ਜ਼ਿਲ੍ਹੇ ਦੇ ਪੁਲਿਸ ਕਪਤਾਨ ਨੂੰ ਕਿਆ ਦਿੱਕਤ ਆ ਕਿ ਉਹ ਉਹ ਕਾਰਵਾਈ ਕਰਕੇ ਗੁਰੂ ਘਰ ਨੂੰ ਤੁੜਵਾਇਆ ਉਹਨਾਂ ਨੇ ਔਰ ਸੰਗਤਾਂ ਦੇ ਉੱਪਰ ਜ਼ਬਰ ਕੀਤਾ, ਧੀਆਂ ਭੈਣਾਂ ਨੂੰ ਕੱਲ ਡਿਟੇਨ ਕਰਕੇ ਰੱਖਿਆ। ਸੋ ਇਸ ਸਰਕਾਰੀ ਜ਼ਬਰ ਦੀ ਅਸੀਂ ਨਿੰਦਾ ਕਰਦੇ ਆ ਔਰ ਫਿਰ ਸਾਡਾ ਉਹੀ ਸਟੈਂਡ ਹੈ ਕਿ ਬੀਐਸਪੀ ਸਰਕਾਰ ਦੇ ਇਸ ਜ਼ਬਰ ਵਿਰੁੱਧ ਲੜੂਗੀ। ਸਤਿਗੁਰੂ ਕਬੀਰ ਜੀ ਦਾ ਮੰਦਿਰ ਵੀ ਇਹਨਾਂ ਨੇ ਬਟਾਲੇ ਦੇ ਵਿੱਚ ਤੋੜਿਆ, ਉੱਥੇ ਵੀ ਪੱਚੀ ਸਾਲ ਪਹਿਲਾਂ ਇੰਪਰੂਵਮੈਂਟ ਟਰਸਟ ਨੇ ਉਹ ਜਗ੍ਹਾ ਅਲਾਟ ਕੀਤੀ। ਹੋ ਹੋ ਸਕਦਾ ਪ੍ਰਬੰਧਕ ਕਮੇਟੀ ਤੋਂ ਕੋਈ ਕਿਸ਼ਤਾਂ ਨਹੀਂ ਦਿੱਤੀਆਂ ਗਈਆਂ, ਪਰ ਕਿਸ਼ਤਾਂ ਟੁੱਟਣ ਦਾ ਮਤਲਬ ਇਹ ਥੋੜੀ ਵੀ ਅਸੀਂ ਮੰਦਿਰ ਤੋੜ ਦਈਏ। ਤਾਂ ਸਰਕਾਰ ਦੇ ਕੋਲ ਇੰਨੀਆਂ ਗਰੰਟਾਂ ਹੁੰਦੀਆਂ, ਸਰਕਾਰ ਗ੍ਰਾਂਟ ਦਿੰਦੀ ਹੈ, ਡਿਪਾਰਟਮੈਂਟ ਦੀ ਜਿਹੜੀ ਕੋਈ ਫਾਰਮੈਲਿਟੀ ਸੀ ਉਹਨੂੰ ਕੰਪਲੀਟ ਕਰ ਦਿੰਦੇ ਜਾਂ ਐਗਜ਼ੈਂਪਟ ਕਰ ਦਿੰਦੇ। ਜੇ ਪੂੰਜੀਪਤੀਆਂ ਦਾ ਦੇਸ਼ ਦੇ ਅੰਦਰ ਸਾਢੇ ਸੋਲਾਂ ਲੱਖ ਕਰੋੜ ਮਾਫ ਹੋ ਸਕਦਾ, ਤੇ ਸਤਿਗੁਰੂ ਵਾਲਮੀਕ ਮੰਦਿਰ ਦੀ ਜੇ ਕੋਈ ਕਿਸ਼ਤਾਂ ਟੁੱਟ ਗਈਆਂ ਤਾਂ ਉਹਦਾ ਮੰਦਿਰ ਤੋੜ ਦਿੱਤਾ ਜਾਊਗਾ। ਤਾਂ ਬਹੁਜਨ ਸਮਾਜ ਪਾਰਟੀ ਇਹ ਮਹਿਸੂਸ ਕਰਦੀ ਆ ਕਿ ਇਸ ਸਰਕਾਰ ਦਾ ਡਿਪਰੈਸਡ ਕਲਾਸਿਸ ਦੇ ਪ੍ਰਤੀ, ਉਹਨਾਂ 'ਚ ਪੈਦਾ ਹੋਏ ਮਹਾਂਪੁਰਸ਼ਾਂ ਦੇ ਪ੍ਰਤੀ ਨਫ਼ਰਤ ਵਾਲਾ ਜਿਹੜਾ ਰਵੱਈਆ, ਔਰ ਇੱਥੇ ਤਿੰਨ ਹੱਤਿਆਵਾਂ ਜਲੰਧਰ ਜ਼ਿਲ੍ਹੇ ਦੇ ਵਿੱਚ ਸ਼ਡਿਊਲ ਕਾਸਟ ਦੀਆਂ ਹੋਈਆਂ, ਹਾਲੇ ਤੱਕ ਉਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ। ਜ਼ਿਲ੍ਹਾ ਪੁਲਿਸ ਕਪਤਾਨ ਦੱਸੇ ਕਿ ਉਹ ਗੈਂਗਸਟਰ ਦੇ ਸਾਹਮਣੇ ਕਿਉਂ ਬੇਬਸ? ਮੁੱਖ ਮੰਤਰੀ ਜਵਾਬ ਦੇਵੇ ਕਿ ਤਿੰਨ ਦਲਿਤਾਂ ਦੇ ਹਤਿਆਰੇ ਕਿਉਂ ਨਹੀਂ ਫੜੇ ਜਾਂਦੇ, ਕਿਆ ਕਾਰਨ ਹੈ? ਇੱਕ ਨੂੰ ਤਾਂ ਪੰਜ ਸਾਲ ਹੋ ਗਏ ਹੱਤਿਆ ਨੂੰ, ਆ ਇੱਕ ਜਿਹੜੀ ਇਸ ਸਾਲ ਦੇ ਸ਼ੁਰੂ ਚ ਹੋਈ ਹੈ।
ਤੋ ਇਹ ਜਿਹੜਾ ਇਹ ਜਿਹੜਾ ਚੱਲ ਰਿਹਾ ਪੁਲਿਸ ਦਾ ਜਾਬਰ ਰਵੱਈਆ ਸਰਕਾਰ ਦੀ ਸ਼ਹਿ ਤੇ, ਇਹ ਚੱਲਣ ਨਹੀਂ ਦਊਗੀ ਬਹੁਜਨ ਸਮਾਜ ਪਾਰਟੀ। ਅਸੀਂ ਲੜਾਈ ਲੜਾਂਗੇ। ਸਾਡੇ।
ਸਾਹਿਬ, ਧੁਲੇਤਾ ਮਾਮਲੇ ਤੇ ਅੱਜ ਜਿਹੜੀ ਮੀਟਿੰਗ ਹੋਈ, ਕੀ ਕਹੋਗੇ ਉਸ ਵਿੱਚ?
ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ, ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਜੀ ਨੇ ਉਨੱਤੀ ਤਰੀਕ ਨੂੰ ਪੰਜਾਬ ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਬਹੁਜਨ ਸਮਾਜ ਪੰਜਾਬ ਦੇ ਸਾਰੇ ਲੋਕਾਂ ਨੂੰ, ਸ੍ਰੀ ਗੁਰੂ ਰਵਿਦਾਸ ਨਾਮ ਲੈ ਲੇਵਾ ਲੋਕ, ਸਾਰੇ ਪੰਜਾਬ ਦੇ ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਨੱਤੀ ਤਰੀਕ ਨੂੰ ਪੰਜਾਬ ਦੇ ਜ਼ਿਲ੍ਹਾ ਪੱਧਰ ਤੇ ਸ਼੍ਰੀ ਰਵਿਦਾਸ ਜੀ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ ਅੰਦੋਲਨ ਦੇ ਤਹਿਤ ਆਪਾਂ ਇਕੱਠੇ ਹੋਈਏ ਔਰ ਜੋ ਸੱਤ ਤਰੀਕ ਦਾ ਪ੍ਰੋਗਰਾਮ ਜਿਹੜਾ ਗੁਰਾਇਆਂ ਦੀ ਦਾਣਾ ਮੰਡੀ ਦੇ ਵਿੱਚ ਦਿੱਤਾ, ਉਹਦੇ ਵਿੱਚ ਆਪਾਂ ਵੱਧ ਤੋਂ ਵੱਧ ਗਿਣਤੀ 'ਚ ਪਹੁੰਚੀਏ, ਤਾਂ ਜੋ ਪੰਜਾਬ ਦੀ ਹਕੂਮਤ ਔਰ ਜ਼ਿਲ੍ਹੇ ਦਾ ਪ੍ਰਸ਼ਾਸਨ ਅੱਗੇ ਤੋਂ ਕਿਤੇ ਵੀ ਜਿਹੜਾ ਜ਼ਬਰ ਔਰ ਜ਼ੁਲਮ ਨਾ ਕਰ ਸਕੇ। ਆਪਾਂ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਅਨੁਯਾਈ ਆ, ਕਬੀਰ ਸਾਹਿਬ ਦੇ ਬੱਚੇ ਆ, ਭਗਵਾਨ ਵਾਲਮੀਕ ਜੀ ਦੀ ਸੇਧ ਨੂੰ ਲੈ ਕੇ ਇਸ ਦੇਸ਼ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਨੂੰ ਲਾਗੂ ਕਰਾਉਣ ਦੇ ਲਈ ਲੱਗੇ ਆ। ਇਸ ਕਰਕੇ ਜਿੱਥੇ ਵੀ ਕਿਤੇ ਜ਼ਬਰ ਜ਼ੁਲਮ ਹੋਵੇਗਾ, ਬਹੁਜਨ ਸਮਾਜ ਪਾਰਟੀ ਡਟ ਕੇ ਉਹਦਾ ਮੁਕਾਬਲਾ ਕਰੇਗੀ। ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਆਪਾਂ ਸਾਰੇ ਇਕੱਠੇ ਹੋ ਕੇ ਇਹਨਾਂ ਪ੍ਰੋਗਰਾਮਾਂ 'ਚ ਸ਼ਾਮਲ ਹੋਈਏ। ਧੰਨਵਾਦ।
ਅੱਜ ਪਿੰਡ ਨੰਗਲ ਵਿਖੇ ਜਿਹੜੀ ਮੀਟਿੰਗ ਹੋਈ, ਉਹਦੇ ਵਿੱਚ ਕੀ ਫੈਸਲਾ ਹੋਇਆ?
ਜੈ ਭੀਮ, ਜੈ ਭਾਰਤ। ਅੱਜ ਜਿਹੜੀ ਨੰਗਲ ਦੇ ਵਿੱਚ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਦੀ ਯੋਗ ਅਗਵਾਈ ਹੇਠ ਜਿਹੜੀ ਮੀਟਿੰਗ ਹੋਈ ਆ, ਜੋ ਕੱਲ ਧੁਲੇਤੇ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਜਿਹੜਾ ਕਮਿਊਨਿਟੀ ਹਾਲ ਦਾ ਮਤਾ ਪਾਇਆ ਸੀ ਔਰ ਉਹਦੀ ਚਾਰ ਦੀਵਾਰੀ ਹੋਈ ਹੋਈ ਸੀਗੀ, ਸੰਗਤ ਵੱਲੋਂ ਕਰਵਾਈ ਗਈ ਸੀ, ਉਹਨੂੰ ਜਿਹੜਾ ਕੱਲ ਢਾਹ ਢੇਰੀ ਕਰ ਦਿੱਤਾ ਗਿਆ। ਉਹਦੇ ਸੰਬੰਧ ਵਿੱਚ ਕੱਲ ਮਾਨਯੋਗ ਕਰੀਮਪੁਰੀ ਸਾਹਿਬ ਨੇ ਅੱਜ ਮੀਟਿੰਗ ਰੱਖੀ ਸੀ ਅੱਜ ਦੀ ਡੇਟ ਦੇ ਵਿੱਚ, ਔਰ ਅੱਜ ਇੱਕ ਬਹੁਤ ਵੱਡਾ ਫੈਸਲਾ ਪਾਰਟੀ ਦੇ ਪ੍ਰਧਾਨ ਨੇ ਲਿਆ ਔਰ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਸੱਦਾ ਦਿੱਤਾ ਕਿ ਗੁਰੂ ਰਵਿਦਾਸ ਕੇ ਸਨਮਾਨ ਮੇਂ ਬਹੁਜਨ ਸਮਾਜ ਪਾਰਟੀ ਮੈਦਾਨ ਮੇਂ ਉਨੱਤੀ ਅਗਸਤ ਨੂੰ ਜ਼ਿਲ੍ਹਾ ਜਲੰਧਰ ਨੂੰ ਛੱਡ ਕੇ ਬਾਕੀ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਹੈੱਡਕੁਆਟਰਾਂ ਉੱਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤੇ ਜਾਣੇ ਆ ਕਿ ਉੱਥੇ ਜਿਹੜਾ ਕਮਿਊਨਿਟੀ ਹਾਲ ਦੀ ਉਸਾਰੀ ਜਿੰਨੀ ਢਾਈ ਢੇਰੀ ਕੀਤਾ ਗਿਆ, ਜਿਹੜਾ ਮਲਬਾ ਵੀ ਚੱਕ ਕੇ ਲੈ ਗਏ ਉੱਥੋਂ, ਉਹ ਵਾਪਸ ਕਰਕੇ ਉੱਥੇ ਦੁਬਾਰਾ ਉਸਾਰੀ ਕੀਤੀ ਜਾਵੇ। ਔਰ ਸੱਤ ਸਤੰਬਰ ਦਿਨ ਐਤਵਾਰ ਨੂੰ ਦਾਣਾ ਮੰਡੀ ਗੁਰਾਇਆ ਵਿਖੇ ਗੁਰੂ ਰਵਿਦਾਸ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ ਬਹੁਤ ਵਿਸ਼ਾਲ ਵੱਡੀ ਰੈਲੀ ਕੀਤੀ ਜਾ ਰਹੀ ਹੈ।